ਆਹ ਕੀ ਆਈਸਕ੍ਰੀਮ ਦੇ ਹਨਾ।
ਐਮੂ ਉਰੇ ਆ ਜਾ ਐਮੂ।
ਉਹ ਤਾਂ ਕੱਟੀ ਹੋਈ ਹੈ ਨੀ।
ਆ ਵਾਲੀ
ਹਾਂ ਹਾਂ ਹਾਂ।
ਵਾਲੀ ਨਹੀਂ ਆ।
ਇਹ ਨਹੀਂ ਪਤਾ ਖਾਣੀ
ਕੱਲੀ ਕੱਲੀ ਬਿਨਾ ਬਿਨਾ।
ਇੱਕ ਇਹ ਕੌਣ ਕੌਣ ਲੈਣਾ ਨਾ ਕੌਣ?
ਆਹ ਦੇ, ਚੱਲ ਕੋਨ ਦੇ ਦੇ। ਹਾਂਜੀ। ਆਹ ਦੇ ਦੇ ਰੇ ਮੰਗਦੀ ਆ।
ਕੱਲਾ ਹੀ
ਕੱਲਾ ਹੀ ਕੌਣ ਥੋੜੀ ਲੈਣਾ, ਆਈਸਕ੍ਰੀਮ ਵੀ ਪਊਗੀ ਵਿੱਚ। ਕੱਲਾ ਕੱਲਾ ਹੀ ਖਾਣਾ ਕਹਿੰਦੀ ਮੈਂ ਤਾਂ।
ਕੱਲਾ ਹੀ।
ਇਹ ਖਾਲੀ ਲੈ ਲਓ, ਇਹ ਆਈਸਕ੍ਰੀਮ ਡੱਬੀ ਉਹ ਆ ਗਈ।
ਗੇਮ ਨਹੀਂ ਖਾਣੀ ਆਪ ਗਾਲ।
ਖਾਣੇ ਨਹੀਂ ਹੈਗੇ।
ਮੈਂ ਤਾਂ ਕੱਲੀ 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 ਆਈ ਕੱਲੀ।
ਨਾ ਐ ਨਾ ਐ ਨਹੀਂ ਕਰਦੇ ਹੁੰਦੇ, ਗੰਦੇ ਹੱਥ ਨਹੀਂ ਕਰਦੇ ਹੁੰਦੇਗੇ। ਟੱਚ ਤੇ ਕੋਈ ਚੀਜ਼ ਨੂੰ ਟੱਚ ਨਹੀਂ ਕਰਦੇ ਹੁੰਦੇਗੇ। ਚਲੋ ਲੋ ਦੇਖੋ ਚੈ ਹੁਣ ਮਿਲ ਗਈ ਟੁੱਟੀ ਫਰੂਟੀ।
ਉੱਪਰੋਂ ਗਿਰਨਾ ਹੈ ਪੁੱਤ, ਜ਼ਿਆਦਾ ਟੇਢੀ ਨਾ ਕਰ।
ਖੜ ਕੇ ਖਾ ਲਓ, ਖਾ ਖੜ ਕੇ ਖਾ। ਇਹ ਟੇਸਟੀ ਆ ਐਮੂ? ਖਾ ਲਓ, ਖਾ ਲਓ। ਉਹ ਉੱਥੇ ਖੜਾ, ਉੱਥੇ ਖੜ ਕੇ ਖਾਓ।
ਐਮੂ ਐਵੇਂ ਕਰ, ਜੰਮੀ ਜੰਮੀ।
ਟੇਸਟੀ ਆ। ਹੂੰ ਐਮੂ, ਵਧੀਆ ਲੱਗਦੀ ਆ। ਐਮੂ ਮੈਨੂੰ ਪਸੰਦ ਨਹੀਂ ਹੈਗੀ।
ਟੇਸਟੀ ਹੈ ਪੁੱਤ।
ਬਸ ਨਹੀਂ ਖਾਣੀ ਮੈਂ।
ਬਰਫੀ।
ਕੀ ਕਹਿੰਦੇ?
ਗਾਲ ਕਹਿੰਦੀ ਇਹਨੂੰ ਬਸ।
ਇਹ ਨਹੀਂ ਬਾਹਰ ਨਿਕਲਦੀ ਹੈਗੀ ਮੈਥੋਂ।
ਇਹ
ਹੈ ਗੰਦੇ ਉਹਨਾਂ ਤੈਨੂੰ ਖਾ ਨੂੰ
ਨਹੀਂ ਖਾਣੀ ਮੈਂ।
ਪਾਪਾ ਹੁੰਦੇ ਤੇ ਫਿਰ
ਸੋ ਆਈਸਕ੍ਰੀਮ ਹੀ ਆਉ ਪੂਰੀ।
ਇਹ ਥੋੜੀ ਜਿਹੀ ਤੂੰ ਖਾ ਲਾ, ਥੋੜੀ ਜਿਹੀ ਤਾਂ ਇਹਦੇ ਵਿੱਚ ਨਾ। ਪਹਿਲਾਂ ਇਹ ਖਾ ਲਾ, ਬਾਅਦ ਚ ਇਹ ਖਾ ਲਈ।
ਬਰਫੀ ਨਹੀਂ ਖਾਊ।
ਪਹਿਲਾਂ ਇਹ ਖਾ ਲਾ, ਬਾਅਦ ਚ ਖਾ ਲਈ।
ਆ ਨਹੀਂ ਖਾਣੀ।
ਮੈਨੂੰ ਖਾਊਗੀ ਉਹਨੇ ਦੰਦੀ ਵੱਡ ਵੱਡੀ ਸਾਰੀ। ਆ ਆ ਆ ਉਹ ਪਾਪਾ ਨੇ ਜਾਣਾ ਫਿਰ, ਖਤਮ ਨਹੀਂ ਹੁੰਦੀ ਜਲਦੀ ਇਹ।
ਉਹ ਨਹੀਂ ਪੱਤਰੀ ਉਹ।
ਚਲੋ।
ਨਹੀਂ ਨਾ ਨਾ ਨਾ।
ਗੱਡੀ ਚੋਂ ਬਾਹਰ ਉਤਰ ਕੇ ਠੀਕ ਜਿਹਾ ਲੱਗਦਾ, ਜੇ ਵਿੱਚ ਬੈਠਦੇ ਘੁੰਮ ਜਾਂਦੇ ਆ।
ਹਾਂ, ਚਲੋ ਜੀ,
ਸੀਟਾਂ ਸੀਟਾਂ ਨਹੀਂ ਪੈਂਦੀ।
ਮੰਜੇ ਡਾਲ ਕੇ ਆਰਾਮ ਨਾਲ ਸੌਂ ਜੀ।
ਇਹ ਜਾਮ ਹੀ ਪੈ ਗਈ।
ਦੁਪਹਿਰੇ ਦਾ ਦੁਬਾਰਾ ਆਪੀ ਪੈਂਦੇ ਨੇ ਦੁਪਹਿਰੇ ਵੀ ਸੱਤ
ਮੈਂ ਤਾਂ ਜਰੂਰੀ ਹੁੰਦਾ ਅੱਸੀ ਅੱਸੀ ਹਜ਼ਾਰ ਮੈਂ ਤਾਂ ਕਰਦਾ ਹੀ ਨਹੀਂ।
ਉਹ ਵੀ ਫਿਰ ਆਏ ਮੈਨੂੰ ਸੱਤ ਹਜ਼ਾਰ
ਬੰਦ ਖੁੱਲੀ।
ਹੁਣ ਮੈਂ ਜੋਤੀ ਦੀ ਸੀਟ ਤੇ ਬੈਠ ਸੀਟ ਤੇ ਬੈਠ ਮੈਂ ਹਾਂ ਪਤਾ ਨਹੀਂ ਚੱਲਦਾ, ਪਤਾ ਨਹੀਂ ਚੱਲਦਾ ਵੀ ਮੇਰੀ ਸੀਟ ਵੀ ਹੈ ਕਿਸੇ ਦੀ ਹੋਰ ਸੀਟ ਹੈ। ਠੀਕ ਹੈ ਮੰਮਾ, ਆਲੇ ਵੀ ਕਾਲਾ ਦੀ ਕਾਲੇ ਲਾਲੀ ਕਾਲੇ ਚਾਚਾ। ਮੰਮਾ ਕਹਿੰਦਾ ਚਿੱਤਰ ਨਹੀਂ ਨਹੀਂ ਵੀ ਆਟੇ ਬਣੇ, ਆਟਾ ਆਟਾ ਬਣੇ ਤੇ ਲੋਟੀ ਲੋਟੀ ਕੁੱਟ ਕੁੱਟ ਕੇ ਹੁਣ ਵਧੀਆ ਵਧੀਆ ਲੋਟੇ ਬਣਗੇ। ਬਸ ਬਸ ਬਸ, ਲੋਟੀ ਫੱਟ ਲੋਟੀ ਫੱਟ ਲੋਟੀ ਫੱਟ ਲੋਟੀ ਫੱਟ ਕਦਰ
ਬਹਿ ਜਾ। ਉਹ ਪੁੱਤ ਡੈਡੀ ਦੇ ਨਾਲ ਕਿਤੇ ਹੋਰ ਹੀ ਬੈਠਣ ਲੱਗਿਆ ਹੀ, ਦੇਖ ਲੈ ਹੁਣ।
ਆ ਮੈਂ ਬੈਠੀ ਮੈਂ ਬੈਠੀ ਹਾਂ ਤਾਂ ਤਾਂ ਵੇਸੀ ਹੋ ਗਿਆ ਤਾਂ ਤਾਂ ਵੇਸੀ ਕੀ ਹੋ ਗਈ।
ਇੱਧਰ ਇੱਧਰ।
ਵਧੀਆ ਨੀ ਹੈਗੀ ਸਬਜ਼ੀ ਸੁਬਜ਼ੀ ਹੀ ਪੂਰੀ।
ਬੈਠੀ ਵੀ ਕੱਲੀ ਕੁੜੀ ਯਾਰ, ਬੈਠੀ ਵੀ ਕੱਲੀ ਕੁੜੀ ਹੈ।
ਹੈ ਐ ਉੱਚੀ ਇਹ ਲੱਗੇ ਉਹ ਚੀਜ਼ ਤਾਂ ਰੋਕਦਾ ਮੈਂ
ਉਹਦੀ ਟਾਕੀ ਖੋਲਣ ਲੱਗ ਗਈ।
ਅੰਦਮਾਨ ਗਾਰੀ।
ਨੰਬਰ ਮੈਂ ਦੇਖਿਆ ਨਹੀਂ ਉਹਦਾ। ਮੋਟਰਸਾਈਕਲ ਖੜੇ ਦੋ ਤੇ ਇੱਕੋ ਜਿਹੇ ਚਾਬੀ ਲੱਗੀ ਖੜਦਾ।
ਉਹ ਤਾਂ ਚਾਬੀ ਲੱਗੀ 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 ਕਹਿੰਦਾ ਮੈਂ ਕਹਿੰਦਾ ਉਤਰੇ ਕੀ ਕਿਤਾ ਹੋਰ ਹੀ ਨਾ ਪਈ ਜਾਂਦਾ ਇਹ ਹੋਰ ਸੀ ਕਿਸੇ ਦਾ।
ਖਾ ਲਾ ਪੁੱਤ।
ਮੈਂ ਤਾਂ ਸੌ ਮੀਟਰ ਕਿੰਨਾ ਸੌ ਮੀਟਰ ਦੇ ਦੁਬਾਰਾ ਫੋਨ ਲਾ ਕੇ ਪੁੱਛਿਆ, ਮੈਂ ਤਾਂ ਨੰਬਰ ਕਿੰਨਾ ਮੋਟਰਸਾਈਕਲ ਦਾ ਯਾਰ।
ਨਹੀਂ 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 ਨਹੀਂ।
ਇਹ ਭਰਾ ਉਲਟਾ ਬੋਲਿਆ ਮੂਰੇ ਮੂਰੇ। ਉਹ ਕਹਿੰਦਾ ਜਵਾਕ ਦਾ ਕਹਿੰਦਾ ਮੈਂ ਜਿਹੜੀ
ਮੇਰੀ ਰੋਟੀ ਪਾਈ, ਰੋਟੀ ਰੋਟੀ ਪਾਈ, ਰੋਟੀ।
ਮੋਟਰਸਾਈਕਲ ਵੱਟ ਕੇ ਫਿਰ ਮੈਂ ਦੇ ਦੀ ਜਵਾਬ ਉਹਦਾ। ਫਿਰ ਮੈਂ ਕਿਹਾ ਮੈਂ ਇੱਕ ਨੰਬਰ ਹੋਰ ਤਾਂ ਸੌ ਮੀਟਰ ਤੋਂ ਪੁੱਛਾ ਪੁੱਛ ਕੇ ਆਇਆ ਆਇਆ ਕੁੜੀ ਨੂੰ ਕਿੱਦਾਂ ਦਾ ਗਾਲ ਦੇ ਉਹ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ। ਉਹਨੇ ਇੱਕ ਸੇਮ ਬਲੈਕ ਰੰਗ ਦੇ ਉਹਨੇ ਇੱਕ ਸੇਮ ਗੱਡੀ ਚਲੋ ਗਈ, ਚਾਬੀ ਵੀ ਲੱਗੀ ਜਾਵੇ ਦੋਨਾਂ ਨੂੰ ਲੱਗੀ। ਮੈਂ ਯੂਪੀ ਆਉਂਦਾ
ਕੋਈ
ਹੋਰ
ਐਵੇਂ ਨੀ ਸਿੱਟਦਾ ਹੁੰਦਾ। ਉਹ ਸਿੱਟਤਾ।
ਉਹ ਕੀ ਪਹਿਲਾਂ ਨਹੀਂ ਹੋਣਾ
ਇੱਥੇ ਤਾਂ ਸੁਬਾਹ ਸੁਬਾਹ ਮੌਸਮ ਜਿਹਾ ਲੱਗ ਰਿਹਾ।
ਮੈਂ ਨਹੀਂ ਮਾਰਿਆ ਸੀ ਪਾਪਾ, ਪਾਪਾ ਮੈਂ ਨਹੀਂ ਮਾਰਿਆ, ਪਾਪਾ ਮੈਂ ਨਹੀਂ ਮਾਰਿਆ।
ਹੋਰ ਕਿਹਨੇ ਮਾਰਿਆ?
ਸੀਬਨ ਸੀਬਨ
ਤੁਸੀਂ ਛੇਤੀ ਲਿਆਂਦਾ ਸਾਨੂੰ ਕੈਂਪ ਦੇ ਵਿੱਚ।
ਕਿਉਂ?
ਦਿਨ ਖੜੇ ਜੇ ਤਾਂ ਹਨੇਰੇ ਜਿਹੇ ਹੋਇਆ ਆਉਣਾ ਸੀ।
ਸੀਬਨ ਸੀਬਨ
ਅਸੀਂ ਜਾ ਕੇ ਡੰਗਰ ਪਸ਼ੂ ਸਾਹਮਣੇ ਆਪਦੇ।
ਸੋਹਣੀ ਹੈ, ਅਸੀਂ ਕੰਮ ਨਹੀਂ ਕਰਨਾ।
ਸੀਬਨ
ਦੀਦੀ ਕਹਿੰਦੀ ਆਪਾਂ ਜਲਦੀ ਨਹੀਂ ਆ ਗਏ।
ਸੀਬਨ ਸੀਬਨ
ਆ ਸਾਨੂੰ ਆ ਤੁਸੀਂ ਤਾਂ ਜਾਂਦੇ ਭਾਈ, ਦੱਸੋ ਹੋਰ ਖਾਣਾ ਪੀਣਾ ਤੁਸੀਂ ਦੱਸੋ।
ਸੀਬਨ
ਅਸੀਂ ਤੁਹਾਨੂੰ ਖਾਣਾ ਪੀਣਾ ਨਹੀਂ, ਅਸੀਂ ਤਾਂ ਤੁਹਾਨੂੰ ਆਪ ਦੂਸਰਾ ਖਾਣਾ ਪੀਣਾ ਦੱਸਿਆ ਤਾਂ ਹੈਗਾ ਤੇ ਤੁਸੀਂ ਨੇ ਹਾਂ ਹੀ ਨਹੀਂ ਕਰੀ।
ਸ਼ਾਪਿੰਗ ਭਾਲ, ਸ਼ਾਪਿੰਗ ਵਾਲਾ ਟਾਈਮ ਨਹੀਂ ਹੈਗਾ ਸ਼ਾਪਿੰਗ ਵਾਲਾ ਅੱਜ।
ਮੈਂ ਕੱਲ ਨੂੰ ਮੁੰਡੇ ਲੈ ਜਾਓ, ਇਹਨੂੰ ਕੁੜੀ ਨੂੰ ਇਹਨੂੰ ਇਕੱਲੇ ਲੈ ਜਾਓ, ਠੀਕ ਆ? ਮੈਂ ਤੇ ਜਾਮੂ ਵਿੱਚ।
ਤੇ
ਹਾਂ, ਇਹ ਤੋਂ ਮੈਂ ਦੱਸੋ ਪਰਸੋਂ ਲੈ।
ਲੈ
ਇਹਦੇ ਮੈਂ ਮਾਰਦੇ ਹੁੰਦੇ ਆ, ਮਾਰਦੇ ਤਾਂ ਨਾ ਇਹਦੇ ਖੜਕਾ ਹੀ ਜਾਂਦਾ ਹੁੰਦਾ ਸੀ।
ਜੂਸਰ ਆ ਗਿਆ ਆਪਣਾ,
ਦੂਸਰਾ ਆ ਗਿਆ ਉਹਦਾ।
ਜੂਸਰ ਆ ਗਿਆ ਆਪਣਾ।
ਦੂਸਰਾ ਹਾਏ।
ਓਏ ਗਿਰ ਜਾਏਗਾ।
ਨਾ ਯਾਰ ਬਿੱਡੂ, ਹਟ ਜਾ ਪੁੱਤ।
ਕਹਿੰਦੇ ਹੀ ਸੀਗੇ ਆਇਆ ਨਹੀਂ, ਆਇਆ ਨਹੀਂ। ਇਹ ਬੋਲਦੇ ਵੀ ਵਿੱਚੋਂ ਓਏ। ਹਾਂ, ਮੈਂ ਉਹ ਦੇਖ ਰਹੀ ਸੀ, ਸਿਸਟਮ ਜਿਹਾ ਲੱਗਿਆ ਹੋਇਆ ਸੈੱਲ ਜਿਹਾ।
ਉਹ ਹੀ ਹੁੰਦਾ ਇਹ ਚ।
ਉਹ ਰੋਂਦਾ ਗਾ ਜਦੋਂ ਕੁੱਟਦੀਆਂ, ਸੱਟ ਲੱਗਦੀ ਆ ਉਹਦੇ।
ਨਹੀਂ ਹੁੰਦਾ, ਨਹੀਂ ਲੱਗਦੀ ਦੀ।
ਹੋਰ ਹੁਣ ਦੇਖੀ ਆ, ਉਹਦੇ ਵਿੱਚ ਮਾਰੇਂਗੀ ਨਾ ਜਦੋਂ ਚੀਕ ਵੀ ਮਾਰ, ਚੀਕ ਮਾਰਦਾ।
ਓਹੋ,
ਜੂਸਰ ਆ ਗਿਆ ਆਪਣਾ।
ਸਾਡਾ ਪਾਰਟੀ ਹੋ ਗਈ ਫਿਰ।
ਚਲੋ ਆ ਜਾਓ।
ਖੀਰੀ ਚੱਲ ਮਾਰੂੰਗੀ ਤੁਮਕੋ ਤੁਮਕੋ ਚਿਪ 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 ਤੁਮਕੋ ਰੇ ਅਰੇ ਮੇਰੀ।
ਠੀਕ ਆ।
ਇਹ ਮੈਲ ਹੁੰਦਾ ਮੈਲ।
ਮੋਬਾਈਲ ਨਹੀਂ ਹੈਗਾ ਪੁੱਤਰੀ ਇਹਦੇ ਵਿੱਚ,
ਫਿਰ ਕੀ ਆ?
ਆਪਾਂ ਖੋਲ ਲੈਨੇ ਆ, ਕਿਹੜਾ ਕਿਸੇ ਦਾ ਗਾ।
ਇਹ
ਹੂੰ।
ਪਟਾਕੇ ਪਾਵੇਂਗਾ?
ਇਹਦੇ ਨਾਲ ਇਹਨੂੰ
ਚਲੋ ਚਲੋ, ਕੁਆਟਰ ਚੱਲੀਏ ਇਹਨੂੰ
ਹੈ
ਇਹਨੂੰ
ਤੁਸੀਂ ਦੇਖਦੇ ਹੋ ਕੋਲਾ ਪਿਆ ਇੱਥੇ ਬੰਦਾ ਦਿਖਦਾ।
ਵੱਜਦੇ ਆ ਨਾ, ਖੋਲ ਕੇ ਦੇਣੀ ਆ, ਹਟ ਜਾ, ਫੇਰ ਵੱਜਣਗੇ।
ਚਾਬੀ ਦੇ ਦੇ ਇਹਨਾਂ ਨੂੰ, ਬਾਅਦ ਚ ਕੀ ਬਣ
ਸਾਰੇ ਖਤ ਖਤਮ ਕਰ ਗਏ ਸੀ।
ਤੁਸੀਂ ਤਾਂ ਕੱਪੜੇ ਉੱਧਰ ਚੇਂਜ ਕਰੋਗੇ।
ਉੱਪਰ ਪਿੱਛੇ ਕਰਾਂਗੇ। ਮੈਂ ਆ ਗਿਆ ਬਸ ਕਰਕੇ ਕੰਮ।
ਚਲੋ ਜੀ।